ਆਤੰਕਵਾਦੀ ਆਤੰਕਵਾਦੀ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਪਾਕਿਸਤਾਨ ਹਾਏ ਹਾਏ,
ਪਾਕਿਸਤਾਨ
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ,
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ।
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ।
ਚਲੋ ਸਾਰੇ ਜਾਣੇ ਚਾਹ ਦਾ ਪਿਆਲਾ ਛਕ ਕੇ ਜਾਣਾ ਸਰ, ਠੀਕ ਹੈ ਜੀ? ਆ ਜਾਓ ਭਾਈ ਤੁਸੀਂ ਕੁਮਾਰ।
ਬਾਈਟ ਦਿਓ ਤੁਸੀਂ ਦਿਓ।
ਹਾਂਜੀ ਸਰ, ਜਿਹੜਾ ਪਾਕਿਸਤਾਨ ਦਾ ਪੁਗਲਾ ਪੁਤਲਾ ਫੂਕਿਆ।
ਅੱਜ ਨਿਊ ਸੁਭਾਸ਼ ਨਗਰ ਦੇ ਵਿੱਚ ਮੇਰੇ ਨਾਲ ਮੇਰੇ ਸਾਰੇ ਸਾਥੀਆਂ ਨੇ, ਸਾਡੇ ਸਤਿਕਾਰਯੋਗ ਮਾਸਟਰ ਚਮਨ ਸਿੰਘ ਜੀ ਰਾਣਾ ਪਵਾਰ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਜੋਧ ਸਿੰਘ ਜੀ, ਸੁਰਿੰਦਰ ਸਿੰਘ ਜੀ, ਪੁਸ਼ਪਾਲ ਸਿੰਘ ਜੀ ਡੋਗਰਾ ਜੀ, ਸੋਨੀ ਜੀ, ਸੇਖੜੀ ਜੀ, ਇਲਾਕੇ ਦੇ ਹੋਰ ਸਾਰੇ ਪਤਵੰਤੇ ਸੱਜਣਾ ਨੇ ਜੋ ਕੱਲ ਪਾਕਿਸਤਾਨ ਦੇ ਪਾਲੂ ਹੋਏ ਕੁੱਤਿਆਂ ਨੇ, ਪਾਲਤੂ ਕੁੱਤਿਆਂ ਨੇ ਪਹਿਲਗਾਮ ਦੇ ਵਿੱਚ ਬਹੁਤ ਹੀ ਘਿਨਾਉਣੀ ਹਰਕਤ ਕਰਦੇ ਕਰਕੇ ਜੋ ਉੱਥੇ ਟੂਰਿਸਟ ਗਏ ਸੀਗੇ, ਜਿਨ੍ਹਾਂ ਦੀ ਬਦੌਲਤ ਪਾਕਿਸਤਾਨ ਦੇ ਜੋ ਕਸ਼ਮੀਰ ਦੇ ਵਿੱਚ ਲੋਕ ਰਹਿ ਰਹੇ ਆ, ਆਪਣੀ ਰੋਜੀ ਰੋਟੀ ਚਲਾਉਂਦੇ ਆ, ਉਹਨਾਂ ਨੂੰ ਚੁਣ ਚੁਣ ਕੇ, ਹਿੰਦੂਆਂ ਨੂੰ ਖਾਸ ਕਰ ਕੱਢ ਕੱਢ ਕੇ ਜੋ ਉਹਨਾਂ ਦਾ ਨਰਸੰਹਾਰ ਕੀਤਾ, ਜਿਹਨਾਂ ਦਾ ਕਤਲੇਆਮ ਕੀਤਾ ਆ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਪਾਕਿਸਤਾਨ ਦਾ ਝੰਡਾ ਫੂਕਿਆ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾ ਕੇ ਇਹ ਪਾਕਿਸਤਾਨ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਆਪਣੇ ਆਪ ਨੂੰ ਬਾਜ ਆ ਜਾਓ। ਹੁਣ ਉਹ ਪੁਰਾਣਾ ਹਿੰਦੁਸਤਾਨ ਨਹੀਂ ਆ, ਹਿੰਦੁਸਤਾਨ ਹੁਣ ਮੋਦੀ ਸਾਹਿਬ ਦੇ ਹੱਥਾਂ ਦੇ ਵਿੱਚ ਹੈ। ਇਹਦਾ ਤੁਹਾਨੂੰ ਰਿਜ਼ਲਟ ਜਿਹੜਾ ਦੋ ਤਿੰਨਾਂ ਦਿਨਾਂ ਵਿੱਚ ਮਿਲੂਗਾ, ਕਿਉਂਕਿ ਹਰੇਕ ਭਾਰਤ ਵਾਸੀ ਦੇ, ਚਾਹੇ ਉਹ ਹਿੰਦੂ, ਸਿੱਖ, ਕੋਈ ਵੀ ਹੈ, ਕਿਉਂਕਿ ਇੱਥੇ ਪਿਆਰ ਨਾਲ ਸਾਰੇ ਦੁਨੀਆ ਰਹਿ ਰਹੀ ਆ, ਉਹਨਾਂ ਦੇ ਹਰੇਕ ਦੇ ਮਨ ਦੇ ਵਿੱਚ ਇੰਨੀ ਪੀਸ, ਇੰਨਾ ਕੁ ਦਰਦ ਆ, ਕਿਉਂਕਿ ਇੱਕ ਅਮਨ ਪਸੰਦ ਜੋ ਲੋਕ ਉੱਥੇ ਜਾਂਦੇ ਆ ਯਾਤਰਾ ਕਰਨ ਵਾਸਤੇ ਜਾਂ ਇੱਕ ਇੰਜੋਏ ਕਰਨ ਵਾਸਤੇ, ਉਹਨਾਂ ਦਾ ਤੁਸੀਂ ਨਰਸੰਹਾਰ ਕਰਦੇ ਹੋ, ਗੋਲੀਆਂ ਕੱਢ ਕੱਢ ਕੇ ਪੁੱਛ ਕੇ ਕਿ ਤੂੰ ਹਿੰਦੂ ਆ, ਚੱਲ ਸਾਈਡ ਤੇ ਹੋ ਜਾ। ਜੇ ਨਹੀਂ ਪਤਾ ਲੱਗਦਾ ਤਾਂ ਉਹਨਾਂ ਦੇ ਕੱਪੜੇ ਉਤਾਰ ਕੇ ਜੋ ਇੰਨੀ ਕਿ ਘਿਨਾਉਣੀ ਹਰਕਤ ਕੀਤੀ ਆ, ਅਸੀਂ ਆਪਣੇ ਵੱਲੋਂ ਸਾਰੇ ਪਰ ਜਿਹੜੇ ਵਿਰੋਧ ਕਰਦੇ ਆ। ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ ਜੈ।
ਆਇਓ ਜੀ।
ਓਮ ਨਮः ਸ਼ਿਵਾਏ।
ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਭਾਜੀ ਆਜੋ, ਇੱਧਰ ਆਜੋ।
ਅਸੀਂ ਇੱਕ ਬਹੁਤ ਵੱਡਾ ਜਿਹੜਾ ਇਹਨਾਂ ਨੇ ਕ੍ਰਿਤ ਕੀਤਾ ਹੈ ਪਹਿਲਗਾਮ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਇੱਕ ਅੱਜ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਅਸੀਂ ਸੈਂਟਰ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਪਾਕਿਸਤਾਨ ਦੇ ਉੱਪਰ ਕੋਈ ਇਹੋ ਜਿਹਾ ਐਕਸ਼ਨ ਕੀਤਾ ਜਾਵੇ ਜਿਹਦੇ ਨਾਲ ਸਾਨੂੰ ਐਂ ਸਕੂਨ ਹੋਵੇ ਕਿ ਜੇ ਉਹ ਸਾਡੇ ਬੰਦਿਆਂ ਨੂੰ ਵੀਹ ਪੱਚੀ ਛੱਬੀ ਬੰਦਿਆਂ ਨੂੰ ਮਾਰਦਾ ਹੈ ਤਾਂ ਅਸੀਂ ਛੱਬੀ ਸੌ ਬੰਦਾ ਉਹਨਾਂ ਦਾ ਮਾਰ ਕੇ ਇੱਕ ਵਾਰੀ ਉਹ ਦੁਬਾਰੇ ਸਾਡੇ ਵੱਲ ਮੂੰਹ ਨਾ ਕਰੇ। ਅਸੀਂ ਇੱਕ ਵਾਰੀ ਉਹਨਾਂ ਨੂੰ ਸਬਕ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਸਬਕ ਸਿੱਖ ਲਵੇ, ਨਹੀਂ ਤਾਂ ਇਹ ਬੰਦੇ ਸਬਕ ਸਿੱਖਣ ਵਾਲੇ ਨਹੀਂ ਹੈ, ਇਨਸਾਨੀਅਤ ਦੇ ਖਿਲਾਫ ਹੈ। ਜਿਹੜਾ ਇਨਸਾਨੀਅਤ ਦੇ ਖਿਲਾਫ ਹੈ, ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ। ਅੱਜ ਬੇਸ਼ੱਕ ਉਹਨਾਂ ਨੇ ਸਾਨੂੰ ਮਾਰਿਆ, ਕੱਲ ਇਹ ਦੇਖ ਲਿਓ ਤੁਹਾਨੂੰ ਪਾਕਿਸਤਾਨੀਓ, ਤੁਹਾਨੂੰ ਇਹਨਾਂ ਨੇ ਖੁਦ ਮਾਰਨਾ ਹੈ, ਤੁਸੀਂ ਭੱਜਣਾ ਫਿਰ। ਇਹ ਜਿਹੜੇ ਇਨਸਾਨ ਦੇ ਦੁਸ਼ਮਣ ਨੇ, ਇਹ ਭਾਵੇਂ ਕਿੱਥੇ ਵੀ ਰਹਿਣ, ਚਾਹੇ ਉਹ ਹਿੰਦੁਸਤਾਨ 'ਚ ਰਹਿਣਗੇ ਤੇ ਹਿੰਦੁਸਤਾਨੀਆਂ ਦੇ ਖਿਲਾਫ ਹੈ, ਜੇ ਉੱਥੇ ਰਹਿਣਗੇ ਤੇ ਖਿਲਾਫ ਉਹਨਾਂ ਦੇ ਵੀ ਜਾਣਾ ਇਹਨਾਂ ਨੇ। ਅੱਜ ਇਹ ਆਕਾ ਪਾਲ ਤਾਂ ਲਏ ਤੁਸੀਂ, ਪਰ ਇਹ ਸੰਭਾਲਣੇ ਬਹੁਤ ਮੁਸ਼ਕਲ ਨੇ। ਜੈ ਹਿੰਦ, ਜੈ ਭਾਰਤ।